ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਸਭ ਨੂੰ ਪਤਾ ਹੀ ਹੈ, ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਨੌਂ ਤਰੀਕ ਦੀ ਲੁਧਿਆਣਾ ਵਿੱਚ ਆਪਣੇ ਜਿੰਨੇ ਵੀ ਮਜਬੀ ਸਿੱਖ ਸਮਾਜ, ਰੰਗਰੇਟਾ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਜਿੰਨੇ ਵੀ ਵਾਲਮੀਕ ਸਮਾਜ ਜਥੇਬੰਦੀਆਂ, ਵਾਲਮੀਕ ਸਮਾਜ, ਰਵਿਦਾਸੀਆ ਭਾਈਚਾਰਾ ਤੇ ਮੂਲ ਨਿਵਾਸੀਆ ਭਾਈਚਾਰਾ ਦੇ ਬੁੱਧੀਜੀਵੀ ਜਿਹੜੇ ਲੋਕ ਸੀ, ਉਹ ਅੱਜ ਇੱਥੇ ਇਕੱਤਰ ਹੋਏ ਨੇ। ਮੈਂ ਕਹਿਣਾ ਚਾਹੁੰਦਾ ਕਿ ਇਹ ਸਾਡੇ ਸਮਾਜ ਦਾ ਇਕੱਠ ਨਹੀਂ, ਸਿਰਫ ਤੇ ਸਿਰਫ ਇਹ ਬੁੱਧੀਜੀਵੀਆਂ ਦਾ ਇੱਕ ਮੀਟਿੰਗ ਸੀ, ਜਿਹਦੇ ਵਿੱਚ ਆਪੋ ਆਪਣੇ ਜਿਹੜੇ ਵਿਚਾਰ ਰੱਖਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰ ਜਿਹੜੀ ਹੈ ਉਹ ਧੀਆਂ ਭੈਣਾਂ ਦੇ ਉੱਪਰ ਜਿਹੜਾ ਇਹ ਆਏ ਦਿਨ ਟਿਕਣਾ ਟਿੱਪਣੀ ਹੋ ਰਹੀ ਹੈ ਉਹਨੂੰ ਨਹੀਂ ਬੰਦ ਕਰਦੇ, ਸਾਨੂੰ ਮਜਬੂਰ ਆਉਣ ਕੇ ਮਜਬੂਰ ਹੋ ਕੇ ਸਾਨੂੰ ਜਿਹੜਾ ਵਾ ਨਾ ਉਹ ਕਾਨੂੰਨ ਨੂੰ ਵੀ ਬੇਸ਼ੱਕ ਕਿਤੇ ਨਾ ਕਿਤੇ ਨਾ ਆਪਣੇ ਹੱਥ 'ਚ ਲੈਣਾ ਪੈਣਾ, ਜਿੱਦਾਂ ਇਹ ਲੋਕ ਕਰ ਰਹੇ ਨੇ। ਅਸੀਂ ਇਹ ਚਾਹੁੰਦੇ ਬਿਲਕੁਲ ਨਹੀਂ ਆ। ਸੋ ਸਾਡੀ ਮੰਗ ਇਹ ਆ ਕਿ ਬਾਹਰ ਦੇ ਦੇਸ਼ਾਂ ਦੇ ਵਿੱਚ ਬੈਠ ਕੇ ਸਾਡੇ ਆਪਣੇ ਹੀ ਆ ਕੁਝ ਜਿਹੜਾ ਪੰਜਾਬ ਨੂੰ ਗੰਦਲਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨਵਾਈ ਕਰ ਦਿਓ ਭਾਈ। ਇਹ ਗੱਲ ਆ। ਹੁਣ ਮੇਰੀ ਤੁਹਾਡੇ ਕਿਸੇ ਨਾਲ ਨਿੱਜੀ ਲੜਾਈ ਹੈ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਮਾਂ ਤੇ ਭੈਣ ਟਾਰਗੇਟ ਆਉਂਦੀ ਆ। ਰਾਹ ਜਾਂਦੇ ਟਰੱਕ ਡਰਾਈਵਰ ਦੀ ਲੜਾਈ ਹੁੰਦੀ ਆ ਕਿਸੇ ਕਿਸੇ ਦੇ ਨਾਲ ਤੇ ਉਹ ਵੀ ਕਿਤੇ ਨਾ ਕਿਤੇ ਭਾਜੀ ਗਾਲਾਂ ਦੇ ਉੱਤਰ ਆਉਂਦੇ ਨੇ। ਆਪਾਂ ਸਫ਼ਰ ਕਰਦੇ ਆ ਬੱਸ ਦੇ ਵਿੱਚ, ਕਿਤੇ ਨਾ ਕਿਤੇ ਕੋਈ ਨਾ ਗੱਲ ਤੇ ਲੜਕਾ ਹੋ ਜਾਂਦਾ ਤੇ ਆਪਾਂ ਜਿਹੜਾ ਵਾ ਧੀਆਂ ਭੈਣਾਂ ਦੇ ਪ੍ਰਤੀ ਗੰਦੀਆਂ ਟਿੱਪਣੀਆਂ ਜਿਹੜੀਆਂ ਕਰਦੇ ਆ। ਹਾਲਾਂਕਿ ਭੈਣਾਂ ਦਾ ਭੈਣਾਂ ਦਾ ਧੀਆਂ ਦਾ ਕੋਈ ਕਸੂਰ ਨਹੀਂ, ਇਹ ਸਾਨੂੰ ਬਣਾਉਣਾ ਪੈਣਾ ਵਾ। ਕਾਨੂੰਨ ਜਨਤਾ ਬਣਾਉਂਦੀ ਆ ਤੇ ਫਿਰ ਜਾ ਕੇ ਪਾਸ ਹੁੰਦੇ ਆ, ਨਾ ਕਿ ਕਾਨੂੰਨ ਬਣ ਕੇ ਫਿਰ ਜਨਤਾ ਚਾਹੁੰਦੇ ਆ। ਆਪਾਂ ਇਸ ਕਰਕੇ ਮੇਰੇ ਵੀਰ ਇਕੱਠੇ ਹੋਏ ਆ ਸਾਰੇ ਅੱਜ ਕਿ ਵੇਖੋ, ਮੈਂ ਤਾਂ ਹਮੇਸ਼ਾ ਗੁਰਬਾਣੀ ਦੀ ਗੱਲ ਕੀਤੀ ਆ, ਇੱਕ ਹੋਣ ਦੀ ਗੱਲ ਕੀਤੀ ਆ, ਭਾਈਚਾਰਕ ਸਾਂਝ ਦੀ ਗੱਲ ਕੀਤੀ ਆ, ਲੇਕਿਨ ਉਹ ਚੁਣਿੰਦੇ ਬੰਦਿਆਂ ਨੇ ਮੇਰੀਆਂ ਤਿੰਨ ਸਾਲ ਦੀ ਬੱਚੀ, ਨੌਂ ਸਾਲ ਦੀ ਬੱਚੀ, ਉਹਨਾਂ ਨੂੰ ਵੀ ਮਾੜਾ ਬੋਲਿਆ। ਉਹਨਾਂ ਨੇ ਕੀ ਕੀ ਕਿਸੇ ਦਾ ਵਿਗਾੜ ਕਰਤਾ? ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਡੇਢ ਮਹੀਨਾ ਪਹਿਲਾਂ ਤੁਹਾਡੇ ਤੋਂ ਸਬੂਤਾਂ ਸਮੇਤ ਤੁਹਾਡੇ ਕੋਲ ਚੀਜ਼ ਰੱਖੀਆਂ ਸੀ, ਉਹ ਤੁਸੀਂ ਕਦੇ ਵੀ ਜਿਹੜਾ ਵਾ ਉਹ ਅੱਜ ਤੱਕ ਉਹਨਾਂ ਨੇ ਅੱਖਾਂ ਦੇ ਓਹਲੇ ਤੁਸੀਂ ਪਰੋਖਿਆ ਕੀਤਾ ਵਾ। ਜੇਕਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਤੇ ਸੁਣਵਾਈ ਨਹੀਂ ਹੁੰਦੀ ਤੇ ਸਮਾਜ ਜਿਹੜਾ ਫਿਰ ਵੱਡਾ ਇਕੱਠ ਕਰੇਗਾ। ਇੰਨੀਆਂ ਬੇਨਤੀਆਂ ਕਬੂਲ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਮੇਰਾ ਐਕਸ਼ਨ ਨਹੀਂ ਹੋ ਸਕਦਾ, ਮੈਂ ਤਾਂ ਇੱਕ ਕੌਮ ਦਾ ਕੁੱਤਾ ਵਾਂ, ਮੈਂ ਕੌਮ ਦਾ ਚੌਂਕੀਦਾਰ ਹਾਂ। ਮੇਰਾ ਕੰਮ ਹੋਕਾ ਦੇਣਾ ਹੈ ਕਿ ਜਾਗਦੇ ਰਹੋ ਭਾਈ। ਅੱਜ ਕੌਮ ਸਾਡੀ ਜਾਗੀ ਹੈ, ਬੱਬਰ ਸ਼ੇਰ ਸਾਡੇ ਸਾਰੇ ਆਏ ਨੇ, ਬੁੱਧੀਜੀਵੀ ਇਕੱਠੇ ਹੋਏ ਨੇ। ਇਹ ਕੌਮ ਦੇ ਜਿਹੜੇ ਸਾਡੇ ਨਵਾਬ ਬਲਬੀਰ ਸਿੰਘ ਚੀਮਾ ਵਾ, ਸਰਦਾਰ ਲੋਪੋ ਜੀ ਬੈਠੇ ਨੇ, ਪ੍ਰੀਤ ਵੀਰ ਜੀ ਆ ਜਾਂ ਹੋਰ ਭੈਣ ਭਰਾ ਸਾਰੇ ਆਏ ਨੇ, ਇਹ ਇਹ ਵਿਚਾਰ ਕਰਨਗੇ ਵੀ ਹੁਣ ਅਗਲੀ ਕਾਰਵਾਈ ਕੀ ਕਰਨੀ ਆ, ਕਿੰਨੇ ਕਰਨੀ ਆ। ਜਿੱਦਾਂ ਵੀ ਇਹ ਹੁਕਮ ਲਾਉਣਗੇ ਭਾਜੀ, ਮੈਂ ਤਾਂ ਕੁੱਤਾ, ਮੈਂ ਤਾਂ ਜਦੋਂ ਜਦੋਂ ਵੀ ਹੁਕਮ ਕਰਨਗੇ ਮੈਂ ਭੌਂਕਾਂਗਾ ਕੌਮ ਲਈ।
ਸਰ, ਡਾਕਟਰ ਰੰਗਰੇਟਾ ਦੀ ਜਿਹੜੀ ਜ਼ਮਾਨਤ ਦੀ ਖਬਰ ਆਈ ਹੈ ਸਰ, ਠੀਕ ਹੈ ਕਿ ਉਹ ਰਿਹਾ ਹੋ ਰਹੇ ਹਨ ਜਾਂ ਕੋਈ ਐਸੀ ਸੀ ਜਿਹੜੀ ਖਬਰ ਹੋ ਗਈ?
ਵੀਰ ਜੀ, ਉਹ ਵੇਖੋ ਰਿਹਾ ਤੇ ਹੋ ਗਏ ਨੇ, ਉਹ ਰਿਹਾ ਹੋ ਗਏ ਆ ਤੇ ਉਹ ਘਰ ਵੀ ਆ ਗਏ ਨੇ। ਬਾਕੀ ਸਾਡਾ ਜਿਹੜਾ ਮੇਨ ਮੋਟਿਵ ਜਿਹੜਾ ਹੈਗਾ ਵਾ ਉਹ ਧੀਆਂ ਭੈਣਾਂ ਦੇ ਉੱਪਰ ਜਿਹੜੀ ਭੱਦੀ ਸ਼ਬਦਾਵਲੀ, ਚਾਹੇ ਡਾਕਟਰ ਸਾਹਿਬ ਦੀ ਗੱਲ ਆ, ਉਹਨਾਂ ਦੀਆਂ ਧੀਆਂ ਭੈਣਾਂ, ਉਹਦੀ ਉਹਨਾਂ ਦੀ ਬੇਟੀ ਦੇ ਮੈਨੂੰ ਮੈਸੇਜ ਆਏ ਸੀ ਕਿ ਉਹਨਾਂ ਦੀਆਂ ਵੀ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕੀਤੀਆਂ ਗਈਆਂ। ਯਾਰ, ਡਾਕਟਰ ਨਾਲ ਤੁਹਾਡੇ ਵਿਚਾਰ ਮਤਭੇਦ ਹੋ ਸਕਦੇ ਆ, ਉਹਦੀ ਧੀ ਨਾਲ ਕਾਹਦੇ? ਤੁਹਾਡੇ ਨਾਲ ਸਾਡੇ ਹੋ ਸਕਦੇ ਆ, ਤੁਹਾਡੀਆਂ ਧੀਆਂ ਵੀ ਸਾਡੀਆਂ ਧੀਆਂ ਨੇ ਮੇਰੇ ਵੀਰ। ਸਿਰਫ ਕਹਿਣ ਨੂੰ ਨਹੀਂ, ਅਸੀਂ ਰਲ ਕੇ ਹੰਬਲਾ ਮਾਰੀਏ ਤੇ ਪੰਜਾਬ ਦੀਆਂ ਧੀਆਂ ਨੂੰ ਵੀ ਬੇਨਤੀ ਕੀਤੀ ਆ ਵੀ ਮੇਰੇ ਭੈਣੋ, ਕਿਸੇ ਨੇ ਸ਼ੁਰੂਆਤ ਕਰ ਦਿੱਤੀ ਆ, ਹੁਣ ਕਿਰਪਾ ਕਰਕੇ ਅੱਗੇ ਆਓ ਤੇ ਸਾਰੇ ਰਲ ਮਿਲ ਕੇ ਹੰਬਲਾ ਮਾਰੀਏ। ਜਿੱਥੇ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਮਾਜ ਇਕੱਠਾ ਹੋਇਆ, ਉੱਥੇ ਮੈਨੂੰ ਕਿਤੇ ਨਾ ਕਿਤੇ ਦੁਖੀ ਹਿਰਦੇ ਨਾਲ ਕਹਿਣਾ ਵੀ ਪੈ ਰਿਹਾ ਵਾ ਕਿ ਜੇ ਅੱਜ ਕੱਲ੍ਹ ਕਿਸਾਨ ਜਥੇਬੰਦੀਆਂ ਜਾਂ ਸਾਡਾ ਕਿਤੇ ਜੱਟ ਭਰਾ ਸਾਡੇ ਇੱਥੇ ਇਕੱਠੇ ਹੋ ਜਾਂਦੇ ਤਾਂ ਅੱਜ ਮੇਰਾ ਵੀ ਸੀਨਾ ਚੌੜਾ ਹੋ ਜਾਂਦਾ ਤੇ ਅਸੀਂ ਵੀ ਪੰਜਾਬ ਪੰਜਾਬੀਅਤ ਵਾਸਤੇ ਹੋਰ ਤਗੜੇ ਹੋ ਕੇ ਲੜਦੇ। ਪਰ ਮਾਫ ਕਰਨਾ, ਜਥੇਬੰਦੀ ਤਾਂ ਬਹੁਤ ਵੱਡੀ ਗੱਲ ਹੁੰਦੀ, ਕਿਸੇ ਇੱਕ ਸਿੰਗਲ ਬੰਦੇ ਦਾ ਫੋਨ ਨਹੀਂ ਆਇਆ ਕਿ ਵੀਰ ਅਸੀਂ ਵੀ ਪਹੁੰਚ ਰਹੇ ਹਾਂ। ਧੀਆਂ ਭੈਣਾਂ ਪੰਜਾਬ ਦੀਆਂ ਸਾਰੀਆਂ ਸਾਂਝੀਆਂ। ਇੱਥੋਂ ਕੀ ਸਾਬਤ ਹੁੰਦਾ ਕਿ ਮੇਰੇ ਵੀਰ ਧੀ ਭੈਣ ਉਹਦੀ ਜਿਹਦੀ ਧੀ ਭੈਣ ਆ। ਜ਼ਮੀਨੀ ਹਾਲਾਤ ਜੋ ਤੁਹਾਨੂੰ ਬਿਆਨ ਕਰ ਰਿਹਾ, ਸਟੇਜਾਂ ਦੇ ਉੱਪਰ ਸਾਂਝੀਵਾਲਤਾ ਦੀ ਗੱਲ ਕਰਦੇ ਆ, ਪਰ ਜ਼ਮੀਨੀ ਪੱਧਰ ਤੇ ਉਹ ਬਿਲਕੁਲ ਵੀ ਹੈ ਨਹੀਂ ਆ ਜੀ।
ਅੱਛਾ ਦਵਿੰਦਰ ਸਿੰਘ ਜੀ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕੀ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਲੋਕਾਂ ਨੂੰ ਵੀਰੇ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਦੇਖੋ, ਸ਼ੁਰੂਆਤ ਕੋਈ ਕਰਦਾ, ਲੀਹ ਪਾਉਣੀ ਬਹੁਤ ਮੁਸ਼ਕਲ ਹੁੰਦੀ ਹੈ। ਅਸੀਂ ਲੀਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮੇਰੇ ਵੀਰ ਤੁਹਾਡੇ ਨਾਲ ਮੇਰੇ ਨਿੱਜੀ ਵਿਚਾਰ ਹੋ ਸਕਦੇ ਆ ਛੱਤੀ ਤਰ੍ਹਾਂ ਦੇ, ਭਾਵੇਂ ਮਰਦੇ ਦਮ ਤੱਕ ਰਹੀਏ, ਪਰ ਧੀਆਂ ਭੈਣਾਂ ਦਾ ਵਿੱਚ ਕਸੂਰ ਕੀ ਹੈ? ਅੱਜ ਮਾਫ ਕਰਨਾ ਸਾਡੀ ਮਨੌਤ ਬਣ ਗਈ ਹੈ ਕਿ ਪ੍ਰਸ਼ਾਸਨ ਵੀ ਕਿਸੇ ਅਪਰਾਧੀ ਤੱਕ ਪਹੁੰਚ ਕਰਦਾ ਵਾ ਤੇ ਉਹ ਵੀ ਉਹਨਾਂ ਦੀ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਕੇ ਤੇ ਟੌਰਚਰ ਕਰਦੇ ਆ। ਇਹ ਸੱਚੀ ਗੱਲ, ਹਕੀਕਤ ਗੱਲ ਆ। ਇਹਦੀ ਮਿਸਾਲ ਜਗਰਾਉਂ ਦੇ ਵਿੱਚ ਇੱਕ ਭੈਣ ਦੇ ਨਾਲ ਹੋ ਚੁੱਕੀ ਹੈ। ਉਹਨੂੰ ਕਰੰਟ ਲਾਇਆ ਗਿਆ, ਉਹਨੂੰ ਇੰਨਾ ਟੌਰਚਰ ਕੀਤਾ ਗਿਆ ਕਿ ਵਿਚਾਰੀ ਜਵਾਨੀ ਦੇ ਵਿੱਚ ਪੰਦਰਾਂ ਸਾਲ ਮੰਜੇ ਤੜਫਦੀ ਰਹੀ ਤੇ ਟੱਟੀ ਪਿਸ਼ਾਬ ਵੀ ਵਿਚਾਰੀ ਉਹ ਮੰਜੇ ਤੇ ਕਰਦੀ ਰਹੀ। ਅਖੀਰ ਤੜਫ ਤੜਫ ਮਰੀ ਆ, ਉਹਨੂੰ ਅੱਜ ਤੱਕ ਇਨਸਾਫ ਨਹੀਂ ਕਿਤੇ ਮਿਲਿਆ। ਇਹ ਹਕੀਕਤ ਆ। ਇਸ ਕਰਕੇ ਭੈਣਾਂ ਨੂੰ ਅੱਗੇ ਆਉਣ ਦੀ ਲੋੜ ਆ। ਅਸੀਂ ਜਾਗ ਗਏ ਆ, ਅਸੀਂ ਨਾਲ ਆ। ਨਾ ਅਸੀਂ ਕਿਸੇ ਦੀ ਧੀ ਭੈਣ ਨੂੰ ਮਾੜਾ ਕਹਿਣਾ, ਨਾ ਅਸੀਂ ਕਿਸੇ ਦੇ ਸਮਾਜ ਨੂੰ ਮਾੜਾ ਕਹਿਣਾ, ਲੇਕਿਨ ਜੇ ਕੋਈ ਸਾਡੇ ਸਮਾਜ ਦੀਆਂ ਧੀਆਂ ਭੈਣਾਂ ਨੂੰ, ਸਾਡੇ ਸਮਾਜ ਨੂੰ ਚੂੜੇ ਲਫ਼ਜ਼ ਜਾਂ ਦੂਜੇ ਤੀਜੇ ਲਫ਼ਜ਼ ਵਰਤੇਗਾ ਤੇ ਵੀਰ ਮੇਰੇ ਅਸੀਂ ਨਿਹੰਗ ਸਿੰਘ ਫੌਜਾਂ ਤਿਆਰ ਹੋ ਗਈਆਂ, ਕੱਢ ਕੇ ਘਰੋਂ ਪਟਾਕਾ ਲਾਵਾਂਗੇ, ਉਦੋਂ ਬਾਅਦ ਪ੍ਰਸ਼ਾਸਨ ਕੋਲ ਫਿਰ ਲੈ ਕੇ ਜਾਵਾਂਗਾ ਆਪਾਂ। ਇਹ ਗੱਲ ਮੇਰੀ ਕੰਨ ਖੋਲ ਕੇ ਸੁਣ ਲਓ, ਫਿਰ ਨਾ ਕਹੋ ਦਵਿੰਦਰ ਸਿੰਘ ਪਾੜ ਦਾ। ਜੇ ਭਾਈਚਾਰਕ ਸਾਂਝ ਦਾ ਹੋਕਾ, ਜੇ ਧੀਆਂ ਭੈਣਾਂ ਦੇ ਹੱਕ ਦੇ ਵਿੱਚ ਗੱਲ ਕਰਨੀ ਪਾੜਨਾ ਵਾ ਤਾਂ ਦਵਿੰਦਰ ਸਿੰਘ ਹਮੇਸ਼ਾ ਇਸੇ ਤਰ੍ਹਾਂ ਪਾੜਦਾ ਰਹੇਗਾ ਵੀਰ ਵੀਰਿਓ।
ਹਾਂਜੀ ਭੈਣ ਜੀ ਵੀਰਪਾਲ ਕੌਰ, ਤੁਸੀਂ ਵੀ ਇੱਕ ਜਵਾਬ ਦਿਓ ਕਿ ਧੀਆਂ ਭੈਣਾਂ ਦੀ ਰਾਖੀ ਕਰਨ ਵਾਲੇ ਅੱਜ ਕਿਉਂ ਧੀਆਂ ਭੈਣਾਂ ਦੇ ਖਿਲਾਫ ਬੋਲਣ ਲੱਗ ਪਏ ਨੇ?
ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਆਗੂ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ। ਸਾਨੂੰ ਵੀ ਮਜਬੂਰਨ ਔਰਤਾਂ ਦੀ ਜਥੇਬੰਦੀ ਖੜੀ ਕਰਨੀ ਪੈ ਗਈ, ਕਿਉਂਕਿ ਮੈਂ ਖੁਦ ਆਪਦੇ ਹੱਥੀਂ ਹੰਢਾਏ ਨੇ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਬੱਚਿਆਂ ਨਾਲ ਸ਼ੋਸ਼ਣ ਹੁੰਦੇ ਨੇ। ਇੱਕ ਕਮੈਂਟ ਦੇ ਉੱਤੇ ਪਰਚਾ ਹੋ ਗਿਆ। ਮੈਂ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਇਹੀ ਪੁੱਛਣਾ ਚਾਹੁੰਦੀ ਆ ਵੀ ਐਡੇ ਐਡੇ ਬਲਾਤਕਾਰ ਹੋ ਰਹੇ ਨੇ ਜਿਹੜੀਆਂ ਸਾਡੀਆਂ ਧੀਆਂ ਤੇ, ਉਹਨਾਂ ਤੇ ਪਰਚੇ ਨਹੀਂ ਹੁੰਦੇ, ਉਹ ਸ਼ਰੇਆਮ ਘੁੰਮਦੇ ਫਿਰਦੇ ਨੇ ਜਿਹੜੇ ਦੋਸ਼ੀ ਨੇ। ਇੱਕ ਕਮੈਂਟ ਕਰਨ ਨਾਲ, ਮੈਂ ਨਹੀਂ ਕਹਿੰਦੀ ਹੈਗੀ ਪੀਪੀ ਸੁਖਵਿੰਦਰ ਸਿੰਘ ਦੀ ਧੀ ਆ, ਉਹ ਸਾਡੀ ਧੀ ਆ, ਪਰ ਅਸੀਂ ਕਹਿੰਦੇ ਹਾਂ ਸਾਡੀ ਧੀ ਆ। ਪੰਜਾਬ ਦੇ ਵਿੱਚ ਪਰ ਏਕਾ ਨਹੀਂ ਹੈਗਾ ਸਾਡੀਆਂ ਧੀਆਂ ਨੂੰ ਲੈ ਕੇ। ਸਾਡੀਆਂ ਧੀਆਂ ਸਭ ਦੀਆਂ ਕਹਿੰਦੇ ਨੇ ਸਾਂਝੀਆਂ ਨੇ, ਪਰ ਸਾਂਝੀਆਂ ਕਹਿਣ 'ਚ ਆ ਜਾਂਦੀਆਂ ਨੇ, ਦਿਲੋਂ ਨਹੀਂ ਮੰਨਦੇ ਹੈਗੇ ਸਾਂਝੀਆਂ। ਹੁਣ ਦਿੱਲੀ ਸੰਘਰਸ਼ ਮੋਰਚਾ ਚੱਲ ਰਿਹਾ, ਉਹਦੇ ਉੱਤੇ ਮੰਗਾਂ ਜਿਹੜੀਆਂ ਰੱਖੀਆਂ ਨੇ, ਪਰ ਸਾਡੇ ਮਜ਼ਦੂਰਾਂ ਦੇ ਇੱਕ ਵੀ ਮੰਗ ਨਹੀਂ ਰੱਖੀ ਹੈਗੀ। ਇਹ ਪ੍ਰੋਪਰ ਏਕਾ ਨਹੀਂ ਹੈਗਾ। ਪੰਜਾਬ ਦੇ ਵਿੱਚ ਦੋ ਧੜੇ ਬਣ ਗਏ ਨੇ। ਮਜ਼ਦੂਰ ਕਿਸਾਨ ਦਾ ਏਕਤਾ ਦਾ ਨਾਰਾ ਲਾਇਆ ਜਾਂਦਾ, ਪਰ ਨਾਰਾ ਸ਼ਬਦਾਂ ਦੇ ਵਿੱਚ ਹੀ ਰਹਿ ਗਿਆ ਨਾਰੇ ਦੇ ਨਾਲ, ਪਰ ਇਹ ਨਹੀਂ ਹੈਗਾ ਵੀ ਹਕੀਕਤ ਆ, ਹਕੀਕਤ ਨਹੀਂ ਹੈਗੀ। ਇੱਕ ਟਾਰਗੇਟ ਬਣਾਇਆ ਜਾਂਦਾ ਮਜ਼ਦੂਰਾਂ ਨੂੰ ਨਾਲ ਜੋੜ ਕੇ ਆਪਦੀਆਂ ਹੱਕੀ ਮੰਗਾਂ ਮਨਾਈਆਂ ਜਾਂਦੀਆਂ ਨੇ ਸਰਕਾਰਾਂ ਤੋਂ, ਸੈਂਟਰ ਗੌਰਮੈਂਟ ਹੋਵੇ ਚਾਹੇ ਉਹ ਪੰਜਾਬ ਸਰਕਾਰ ਹੋਵੇ।
ਬੀਬੀ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸੋ ਸਰਕਾਰ ਤੋਂ ਦੇਖੋ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹਨਾਂ ਦੀ ਸੇਫਟੀ ਨਹੀਂ ਹੈਗੀ, ਛੋਟੀਆਂ ਛੋਟੀਆਂ ਬੱਚਿਆਂ ਨਾਲ ਬਲਾਤਕਾਰ ਹੁੰਦੇ ਨੇ। ਜਿਹੜੇ ਸਾਡੇ ਕਮੈਂਟਾਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ ਚਰਚਾ ਦੇ ਵਿੱਚ, ਉਹ ਸਾਡੀਆਂ ਧੀਆਂ ਭੈਣਾਂ, ਮੈਨੂੰ ਖੁਦ ਕਮੈਂਟ ਗਲਤ ਆਏ ਹੋਏ ਨੇ ਬਹੁਤ ਜ਼ਿਆਦਾ ਗੰਦੇ ਗੰਦੇ, ਪਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੈਗੀ। ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਦੀ ਧੀ ਨੂੰ ਮੰਦਾ ਚੰਗਾ ਬੋਲਿਆ ਗਿਆ। ਮੈਂ ਕਹਿੰਦੀ ਹਾਂ ਜਿਗਰਾ ਦੇਖੋ ਵੀਰ ਦਾ ਮੇਰੇ ਦਾ, ਉਹਨੇ ਉੱਤਾ ਨਹੀਂ ਚੱਕਿਆ ਜਾਂ ਉਹਦੀ ਧੀ ਨੇ ਨਹੀਂ ਐਕਸ਼ਨ ਲੈਤਾ ਕੋਈ, ਪਰ ਇੱਕ ਪੀਪੀ ਸੁਖਵਿੰਦਰ ਸਿੰਘ ਦੀ ਧੀ ਨੂੰ ਕਮੈਂਟ ਕੀਤਾ ਗਿਆ। ਜੇ ਉਹ ਮੁਲਾਜ਼ਮ ਸੀ, ਮੁਲਾਜ਼ਮ ਕਰਕੇ ਵੀ ਮਤਲਬ ਕਿ ਡਾਕਟਰ ਗੁਰਿੰਦਰ ਸਿੰਘ ਰੰਗਰੇਟੇ ਤੇ ਪਰਚਾ ਹੋਇਆ ਕਿ ਸਾਡੀਆਂ ਜਿਹੜੀਆਂ ਆਮ ਧੀਆਂ ਨੇ ਉਹ ਰੁਲਦੀਆਂ ਫਿਰਦੀਆਂ ਨੇ, ਉਹਨਾਂ ਵਾਸਤੇ ਕਾਨੂੰਨ ਅੱਡ ਆ ਤੇ ਪੀਪੀ ਸੁਖਵਿੰਦਰ ਦੀ ਧੀ ਵਾਸਤੇ ਕਾਨੂੰਨ ਅੱਡ ਆ। ਸੋ ਪੰਜਾਬ ਸਰਕਾਰ ਨੂੰ ਮੈਂ ਇਹੀ ਮੰਗ ਕਰੂੰਗੀ ਵੀ ਪੰਜਾਬ ਸਰਕਾਰ ਵੀ ਵਿਤਕਰੇ ਕਰਨੇ ਬੰਦ ਕਰ ਦੇ, ਕਿਉਂਕਿ ਘੜੰਮ ਚੌਧਰੀਆਂ ਦੀ ਪਹਿਲਾਂ ਸਰਕਾਰ ਰਹੀ ਆ, ਸਰਕਾਰ ਹੁਣ ਵੀ ਘੜੰਮ ਚੌਧਰੀਆਂ ਦੀ ਆ ਗਈ, ਸੁਣਵਾਈ ਸਾਡੀ ਕਿਤੇ ਵੀ ਨਹੀਂ ਹੈਗੀ।
ਤੁਸੀਂ ਕਿਹਾ ਸੀ ਕਿ ਚਾਚਿਆਂ ਦੇ ਹੱਕ 'ਚ ਕੁਝ ਬੰਦੇ ਖੜ ਗਏ ਨੇ, ਪਰ ਜਦੋਂ ਪ੍ਰਧਾਨ ਮੰਤਰੀ ਉਹਨਾਂ ਦੇ ਖਿਲਾਫ ਬੋਲਿਆ ਸੀ ਤੇ ਉਹਨਾਂ ਨੂੰ ਕੋਈ ਨਹੀਂ ਬੋਲਿਆ ਸੀ ਚੌਧਰੀ ਦੇ ਨਾਲ, ਤੇ ਆਪਣਾ ਸਮਾਜ ਹੀ ਬੋਲਿਆ ਸੀ। ਉਸ ਦੇ ਬਾਰੇ ਕੀ ਕਹੋਗੇ?
ਸੋ ਦੇਖੋ ਆਪਣਾ ਸਮਾਜ ਬੋਲਦਾ ਹੀ ਰਹਿੰਦਾ, ਪਰ ਆਪਣਾ ਸਮਾਜ ਹੀ ਹੈ ਜਿਹੜਾ ਅੱਗੇ ਆਉਂਦਾ, ਸ਼ਹਾਦਤਾਂ ਵੀ ਸਾਡੇ ਸਮਾਜ ਦੀਆਂ ਹੀ ਪੈਂਦੀਆਂ ਨੇ, ਕੋਈ ਇਹ ਨਹੀਂ ਹੈਗਾ ਵੀ ਤਕੜੇ ਸ਼ਾਹੂਕਾਰਾਂ ਦੀਆਂ ਪੈਂਦੀਆਂ ਨੇ, ਪਰ ਮੰਗਾਂ ਤੇ ਜਿਹੜੇ ਕਾਨੂੰਨੀ ਤੌਰ ਤੇ ਨੇ ਉਹ ਤਕੜੇ ਸ਼ਾਹੂਕਾਰਾਂ ਦੀਆਂ ਮਨਾਈਆਂ ਜਾਂਦੀਆਂ ਨੇ, ਮੰਗੀਆਂ ਜਾਂਦੀਆਂ ਨੇ, ਜਾਂ ਉੱਥੇ ਹਦਾਇਤਾਂ ਜਿਹੜੀਆਂ ਹੁੰਦੀਆਂ ਨੇ ਤਕੜੇ ਸ਼ਾਹੂਕਾਰਾਂ ਦੇ ਲਈ ਨੇ, ਪਰ ਸਾਡੇ ਗਰੀਬਾਂ ਲਈ ਨਹੀਂ ਹੈਗੇ। ਸੋ ਇਸ ਕਰਕੇ ਪੰਜਾਬ ਸਰਕਾਰ ਨੂੰ ਇਹੀ ਮੰਗ ਕਰੂੰਗੀ ਜਾਂ ਸੈਂਟਰ ਗੌਰਮੈਂਟ ਦੇ ਵਿੱਚ ਜਿਹੜੀਆਂ ਸਾਡੀਆਂ ਕਾਨੂੰਨੀ ਤੌਰ ਤੇ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਨਹੀਂ ਸਾਡੀਆਂ ਔਰਤਾਂ, ਸਾਡੇ ਵੀਰ ਤਾਂ ਸਾਡੇ ਨਾਲ ਖੜੇ ਨੇ, ਪਰ ਸਾਡੀਆਂ ਔਰਤਾਂ ਨਹੀਂ ਬੈਠਣਗੀਆਂ। ਮੈਂ ਆਪਣੀ ਜਥੇਬੰਦੀ ਵੱਲੋਂ ਆਪ ਕਹਿੰਦੀ ਹਾਂ, ਜਿੰਨੀਆਂ ਵੀ ਸਾਡੀਆਂ ਔਰਤਾਂ ਨੇ, ਜਿੰਨੇ ਵੀ ਸਾਡੇ ਕਮੈਂਟ ਗਲਤ ਆਏ ਨੇ, ਸਾਡੇ ਕੋਲੇ ਚਿੱਟਾ ਪਿਆ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਨਹੀਂ ਐਕਸ਼ਨ ਅਸੀਂ ਖਾਸ ਕਰਕੇ ਔਰਤਾਂ ਨੂੰ ਜਾਗਰੂਕ ਕਰਾਂਗੇ, ਅੱਗੇ ਲਿਆਵਾਂਗੇ, ਅਸੀਂ ਐਕਸ਼ਨ ਆਪ ਲਵਾਂਗੇ।
ਨਹੀਂ, ਇੱਕ ਸਵਾਲ ਹੈ ਜੀ, ਜੇ ਡਾਕਟਰ ਰੰਗ ਜਿਹੜਾ ਹੈਗਾ ਰੰਗਰੇਟਾ ਨੇ ਜੇ ਪਹਿਲਾਂ ਸ਼ਬਦਾਵਲੀ ਵਰਤੀ ਤਾਂ ਉਸ ਤੋਂ ਬਾਅਦ ਹੀ ਲੋਕ ਉਹਦੇ ਖਿਲਾਫ ਹੋਏ ਨਾ, ਕੀ ਤੁਸੀਂ ਇਹ ਨਹੀਂ ਮੰਨਦੇ ਕਿ ਡਾਕਟਰ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਬੋਲਣ ਲੱਗੇ?
ਸੋ ਡਾਕਟਰ ਨੂੰ ਪਹਿਲਾਂ ਸੋਚਣਾ ਚਾਹੀਦਾ ਸੀ। ਇਹ ਵੀ ਹੋ ਸਕਦਾ ਵੀ ਜਿੱਦਾਂ ਕਿ ਹੁਣ ਮੇਰੀ ਆਈਡੀ ਸੀਗੀ ਫੇਸ,
ਤੁਸੀਂ ਲੋਕਾਂ ਨੂੰ ਟਾਰਗੇਟ, ਉਹ ਲੋਕਾਂ ਨੂੰ ਟਾਰਗੇਟ ਕਰ ਰਹੇ ਹੋ ਜਿਹੜੇ ਹੁਣ ਡਾਕਟਰ ਰੰਗਰੇਟੇ ਦੇ ਖਿਲਾਫ ਬੋਲ ਰਹੇ ਆ, ਪਰ ਜਦੋਂ ਡਾਕਟਰ ਨੇ ਪਹਿਲ ਕੀਤੀ ਸੀ ਕਿ ਤੁਸੀਂ ਡਾਕਟਰ ਨੂੰ ਵਾਰਨ ਕੀਤਾ ਵੀ ਇਹ ਸਾਡੇ ਸਮਾਜ ਨੂੰ ਅਲਾਉ ਨਹੀਂ ਹੈਗਾ, ਤੁਸੀਂ ਕਿਵੇਂ ਬੋਲ ਸਕਦੇ ਹੋ?
ਵੀਰ ਵੀਰ ਜੀ ਡਾਕਟਰ ਨੇ ਪਹਿਲ ਨਹੀਂ ਕੀਤੀ।
ਵੀਰ ਜੀਓ, ਇੱਕ ਮਿੰਟ ਬੇਟਾ, ਇੱਕ ਮਿੰਟ ਬੇਟਾ। ਵੀਰ ਜੀਓ, ਅੱਜ ਦਾ ਜਿਹੜਾ ਇਕੱਠ ਆ, ਜੇ ਗੁਰਵਿੰਦਰ ਨੇ ਗਲਤੀ ਕੀਤੀ ਆ ਤਾਂ ਅਸੀਂ ਸਟੇਜ ਤੋਂ ਕਹਿ ਦਿੱਤਾ ਵੀ ਉਹਦੇ ਤੇ ਪਰਚਾ ਦਰਜ ਹੋਇਆ। ਅਸੀਂ ਪੁੱਛਣਾ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਵੀ ਜੇ ਉਹਨੇ ਗਲਤੀ ਕੀਤੀ, ਉਹ ਤੇ ਪਰਚਾ ਦਰਜ ਹੋ ਗਿਆ, ਜਿਹੜੇ ਰੋਜ਼ ਬਕਵਾਸ ਕਰ ਰਹੇ ਨੇ ਅਭੀ ਸਿੱਧੂ ਵਰਗੇ, ਬਰਾੜ ਵਰਗੇ, ਉਹਨਾਂ ਤੇ ਪਰਚਾ ਕਦੋਂ ਦਰਜ ਹੋਊਗਾ? ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਆ, ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੇ ਬਕਵਾਸ ਕਰਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਦਾ ਪਰਚਾ ਦਰਜ ਕੀਤਾ ਜਾਵੇ। ਅੱਜ ਸਾਡੀਆਂ ਬੇਨਤੀਆਂ ਆ, ਕਿਤੇ ਨਿਹੰਗ ਸਿੰਘ ਬੇਨਤੀ ਦੇ ਨਾਲ ਉੱਤਰ ਆਉਣ।
ਇਹ ਵੀ ਤੁਸੀਂ ਗੱਲ ਮੰਨਦੇ ਹੋ ਕਿ ਜ਼ਰੂਰੀ ਨਹੀਂ ਹੈ?
ਸਾਡੇ ਸਮਾਜ ਨੂੰ ਇੰਨੀਆਂ ਦਰਖਾਸਤਾਂ ਸਾਡੀਆਂ ਧੀਆਂ ਭੈਣਾਂ ਦੀਆਂ,
ਇੱਕ ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਜੀ ਕਿ ਇਹ ਤੁਸੀਂ ਜ਼ਰੂਰੀ ਮੰਨਦੇ ਹੋ ਕਿ ਜ਼ਰੂਰੀ ਨਹੀਂ ਹੈ ਕਿ ਉਹ ਪੀਪੀ ਸੁਖਵਿੰਦਰ ਹੋਵੇ, ਜ਼ਰੂਰੀ ਨਹੀਂ ਉਹ ਡਾਕਟਰ ਰੰਗਰੇਟਾ ਹੋਵੇ, ਚਾਹੇ ਕੋਈ ਵੀ ਸਮਾਜ ਦਾ ਬੰਦਾ ਹੋਵੇ, ਕਿਸੇ ਧੀ ਭੈਣ ਨੂੰ ਗਲਤ ਕਰੂਗਾ ਤਾਂ ਇਹ ਜਥੇਬੰਦੀਆਂ ਹਰ ਇੱਕ ਉਹ ਸ਼ਖਸ ਦੇ ਨਾਲ ਖੜਨਗੀਆਂ?
ਸਾਡੀਆਂ ਧੀਆਂ।
ਐਨੀਬਾਡੀ, ਸਾਡੇ ਗੁਰੂ ਨੇ ਸਿਖਾਇਆ, ਕਲਗੀਧਰ ਪਾਤਸ਼ਾਹ ਨੇ ਸਿਖਾਇਆ। ਉਹ ਹਰੀ ਸਿੰਘ ਨਲੂਏ ਦੇ ਕੋਲ ਇੱਕ ਔਰਤ ਆਈ ਸੀ ਤੇ ਉਹਨੂੰ ਉਹਨੇ ਮਤਲਬ ਕਿਹਾ ਸੀਗਾ ਵੀ ਮੈਨੂੰ ਮਤਲਬ ਤੇਰੇ ਵਰਗਾ ਬੇਟਾ ਚਾਹੀਦਾ, ਤਾਂ ਉਹਦੀ ਗੋਦੀ 'ਚ ਸਿਰ ਰੱਖ ਕੇ ਕਹਿੰਦਾ ਵੀ ਮੈਂ ਹੀ ਹੋਇਆ ਬੇਟਾ, ਮੈਨੂੰ ਬੇਟਾ ਸਮਝ ਲੈ ਵੀ ਮੈਂ ਤੇਰਾ ਬੇਟਾ ਆ। ਸਾਡੇ ਗੁਰੂਆਂ ਨੇ ਔਰਤ ਦੀ ਇੱਜ਼ਤ ਕਰਨੀ ਸਿਖਾਈ ਹੈ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ। ਅਸੀਂ ਸਾਰਿਆਂ ਦੀ ਮਤਲਬ ਜਿਹੜੀ ਆ ਕਦਰ ਕਰਦੇ ਆ, ਸਾਰਿਆਂ ਦੀ ਰਿਸਪੈਕਟ ਕਰਦੇ ਆ। ਜਿਹੜਾ ਸਾਡੇ ਚੋਂ ਵੀ ਗਲਤ ਬੋਲੂਗਾ, ਕਾਨੂੰਨ ਆਪਣੇ ਤੌਰ ਤੇ ਮਤਲਬ ਜਿਹੜਾ ਉਹ ਕਰੇ, ਅਸੀਂ ਕੋਈ ਦਖਲਅੰਦਾਜ਼ੀ ਨਹੀਂ ਕਰਾਂਗੇ। ਪਰ ਇੱਥੇ ਸਵਾਲ ਹੈ ਤੁਹਾਡਾ ਵੀ ਭਾਨੇ ਸਿੱਧੂ ਨੇ ਸ਼ਰੇਆਮ ਬਕਵਾਸ ਕੀਤਾ ਔਰ ਉਹਨੂੰ ਛੁਡਾਉਣ ਦੇ ਲਈ ਇੱਕ ਭਾਈਚਾਰਾ ਉੱਥੇ ਇਕੱਠਾ ਹੋ ਗਿਆ।
ਕੀ ਮੰਨਦੇ ਹੋ ਕਿ
ਬਾਬਾ ਜੀ,
ਕਾਰਨ
ਸਿਆਸਤ ਵੀ ਹੋ ਸਕਦੀ ਹੈ?
ਉਹ ਉਹ ਮੰਨ ਲਓ ਉੱਥੇ ਇਕੱਠ ਹੋਇਆ, ਉੱਥੇ ਆਪਣਾ ਭਾਈਚਾਰਾ ਜਿਹੜਾ ਐਸੀ ਸਮਾਜ ਆ, ਉਹ ਵੀ ਉਹਨਾਂ ਦੇ ਵਿੱਚ ਜਾ ਕੇ ਇਕੱਠਾ ਹੋ ਗਿਆ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਬਈ ਆਪਣਾ ਮੂਲ ਪਛਾਣਨਾ ਅਤੀ ਜ਼ਰੂਰੀ ਹੈ। ਅੱਜ ਜੇ ਗਾਲਾਂ ਕੱਢੀਆਂ ਤੇ ਇਕੱਲੇ ਦਵਿੰਦਰ ਸਿੰਘ ਨੂੰ ਨਹੀਂ ਕੱਢੀਆਂ, ਸਮੁੱਚੇ ਸਮਾਜ ਨੂੰ ਕੱਢੀਆਂ ਆ, ਤੇ ਸਮਾਜ ਉਹਦਾ ਡਟ ਕੇ ਵਿਰੋਧ ਕਰਦਾ ਹੈ। ਜੇ ਗੁਰਵਿੰਦਰ ਨੇ ਕੁਝ ਬੋਲਿਆ, ਉਹਦੇ ਤੇ ਪਰਚਾ ਦਰਜ ਹੋਇਆ। ਤੁਹਾਡਾ ਸਵਾਲ ਸੀ ਵੀ ਉਹ ਪਹਿਲਾਂ ਵੀ ਬੋਲਦਾ ਰਿਹਾ, ਪਰਚਾ ਤਦ ਹੀ ਦਰਜ ਹੋਇਆ ਨਾ। ਅੱਗੇ ਸਮਾਜ ਨਹੀਂ ਇਕੱਠਾ ਹੋਇਆ, ਅੱਜ ਸਮਾਜ ਕਿਉਂ ਇਕੱਠਾ ਹੋਇਆ? ਸਿੱਧਾ ਸਮਾਜ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਸਮਾਜ ਇਹਦਾ ਮੂੰਹ ਤੋੜ ਜਿਹੜਾ ਉਹ ਜਵਾਬ ਦੇਗਾ।
ਡਾਕਟਰ ਗੁਰਿੰਦਰ ਹੁਣ ਬੋਲਣ ਲੱਗਿਆ, ਸਾਡੇ ਸਮਾਜ ਦੀਆਂ ਧੀਆਂ ਭੈਣਾਂ ਦੇ ਜਿਹੜੇ ਮਸਲੇ ਸੋਸ਼ਲ ਮੀਡੀਆ ਤੇ ਵੀ ਨਹੀਂ ਆਉਂਦੇ, ਦਰਖਾਸਤਾਂ ਥਾਣਿਆਂ 'ਚ ਰੁਲਦੀਆਂ ਪਈਆਂ ਨੇ, ਉਹ ਤਾਂ ਡਾਕਟਰ ਤੋਂ ਪਹਿਲਾਂ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ।
ਬਿਲਕੁਲ, ਕਿਉਂਕਿ ਸਮੇਂ ਦੇ ਹਾਕਮ ਜਿਹੜੇ ਆ ਅੱਜ ਤੱਕ ਇੱਕੋ ਧਿਰ ਤੇ ਆਏ ਆ ਤੇ ਅੱਜ ਵੀ ਲੋਕਾਂ ਨੂੰ ਦੱਸਿਆ ਜਾ ਰਿਹਾ ਬਦਲਾਅ ਦੀ ਸਰਕਾਰ ਆ। ਤੇ ਮੈਂ ਪੁੱਛਣਾ ਚਾਹੁੰਦਾ ਵੀ ਅੱਜ ਤੇਰੀ ਕੁਲਫੀ ਗਰਮਾ ਗਰਮ ਕਿੱਥੇ ਗਈ ਆ ਭਗਵੰਤ ਮਾਨਾ? ਅੱਜ ਤੇਰੀ ਕੀ ਬਦਲਾਅ ਦੀ ਸਰਕਾਰ ਆ?
ਅੱਛਾ, ਜੇ ਕੋਈ ਬੰਦਾ ਸੋਸ਼ਲ ਮੀਡੀਆ ਤੇ ਬੈਠ ਕੇ, ਆਪਣੇ ਕਮਰੇ ਦੇ ਵਿੱਚ ਬੈਠ ਕੇ ਕਿਸੇ ਨੂੰ ਕੋਈ ਭੱਦੀ ਸ਼ਬਦਾਵਲੀ ਵਰਤਦਾ, ਤਾਂ ਉਹ 'ਚ ਸਰਕਾਰ ਦਾ ਕੀ ਦੋਸ਼ ਹੈ? ਕਿਤੇ ਨਾ ਕਿਤੇ ਉਹ ਮਨੁੱਖ ਆਪ ਕਸੂਰਵਾਰ ਨਹੀਂ ਹੈਗਾ ਜੋ ਆਪਣੀ ਜ਼ੁਬਾਨ ਦਾ ਗਲਤ
ਤੁਸੀਂ ਬਾਰ-ਬਾਰ ਇੱਕ ਗੱਲ ਰਿਪੀਟ ਕਰ ਰਹੇ ਹੋ ਤੇ ਮੈਂ ਬੜਾ ਸਪਸ਼ਟ ਕਹਿ ਦਿੱਤਾ,
ਯਾਰ
ਸਾਰੇ ਲੋਕਾਂ ਲਈ ਹੀ ਗੱਲ ਕਰ ਰਹੇ
ਮੈਂ ਬੜਾ ਸਪਸ਼ਟ ਕਹਿ ਦਿੱਤਾ ਵੀ ਜੇ ਗੁਰਵਿੰਦਰ ਨੇ ਕਿਹਾ, ਜੇ ਗੁਰਵਿੰਦਰ ਨੇ ਕਿਹਾ ਉਹਦੇ ਤੇ ਪਰਚਾ ਦਰਜ ਹੋ ਗਿਆ ਹਨਾ, ਤੇ ਜੇ ਸਾਰੇ ਸਮਾਜ ਨੂੰ ਗਾਲਾਂ ਕੱਢੇਗਾ ਤੇ ਸਮਾਜ ਚੁੱਪ ਕਰਕੇ ਨਹੀਂ ਬੈਠੇਗਾ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ।
ਮੈਂ ਕਹਿੰਦਾ ਮੈਂ ਕਹਿੰਦਾ ਵੀਰ ਤੁਸੀਂ ਜਵਾਬ ਦੇ ਦਿਓ। ਨਹੀਂ ਡਾਕਟਰ ਨੇ ਮੇਰੇ ਨਾਲ ਗੱਲ
ਉਹ ਪਤਾ ਕੀ ਕਹਿੰਦਾ? ਉਹ ਤੇ ਪਤਾ ਕਿੱਥੇ ਆਉਂਦਾ? ਰਾਜ ਬਿਨਾਂ ਨਾ ਰਾਜ ਬਿਨਾ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਉਹ ਅਸੀਂ ਤਾਂ ਰਾਜ ਤੋਂ ਵਾਂਝੇ ਆ, ਠੀਕ ਆ। ਜੇ ਕੋਈ ਸਾਡਾ ਕੋਈ ਮੁਕ- ਮ- ਬਣ ਜਾਂਦਾ ਕੋਈ ਲੀਡਰ ਸ਼ੀਡਰ ਤੇ ਉਹ ਸਾਡੀ ਕੋਈ ਗੱਲ ਨਹੀਂ ਕਰਦਾ ਹੈਗਾ। ਅਸੀਂ ਇੱਕ ਮਹੀਨਾ ਪਹਿਲਾਂ, ਜਦੋਂ ਡਾਕਟਰ ਦਾ ਕੋਈ ਮੁੱਦਾ ਵੀ ਨਹੀਂ ਸੀਗਾ ਉਦੋਂ, ਇੱਕ ਡੇਢ ਮਹੀਨਾ ਪਹਿਲਾਂ ਅਸੀਂ ਦਰਖਾਸਤ ਦਿੱਤੀ। ਮੈਂ ਵਾਰ-ਵਾਰ ਪੱਤਰਕਾਰ ਸਾਹਿਬ ਪੁੱਛ ਰਹੇ ਸਵਾਲ ਡਾਕਟਰ ਬਾਰੇ, ਡਾਕਟਰ ਬਾਰੇ, ਪਰ ਉਦੋਂ ਡਾਕਟਰ ਦਾ ਕੋਈ ਮੁੱਦਾ ਨਹੀਂ ਸੀਗਾ। ਅਸੀਂ ਇੱਕ ਦਵਿੰਦਰ ਵੀਰ ਦੀਆਂ ਧੀਆਂ ਨੂੰ ਗਾਲਾਂ ਗਲੋਚੀ ਹੋ ਰਹੀ ਸੀ ਨਾ, ਉਹਦੇ ਸਬੰਧ ਚ ਡੇਢ ਮਹੀਨਾ ਅਸੀਂ ਉੱਥੇ ਪਿੱਟਦੇ ਰਹੇ ਜਾ ਕੇ ਉਸ ਸੀਪੀ ਨੂੰ। ਉਸਨੇ ਕੋਈ ਕਾਰਵਾਈ ਨਹੀਂ ਕੀਤੀ, ਕਹਿੰਦਾ ਫੇਕ ਆਈਡੀਆਂ। ਮੈਂ ਪੁੱਛਣਾ ਚਾਹੁੰਦਾ ਵੀ ਜਿਹੜੀ ਫੇਕ ਆਈਡੀ ਹੁੰਦੀ, ਜੇ ਬੰਬ ਬਲਾਸਟ ਹੋ ਜਾਏ, ਬੰਦਾ ਮਰ ਜਾਏ ਜਾਂ ਕੁਛ, ਫੇਕ ਆਈਡੀ ਤੋਂ ਬੰਦਾ ਨਹੀਂ ਫੜਿਆ ਜਾਂਦਾਗਾ? ਫੜਿਆ ਜਾਂਦਾ ਨਾ। ਤੇ ਕੀ ਗੱਲ ਵੀ ਉਹ ਬੰਦੇ ਹਾਲ ਤੱਕ ਕਿਉਂ ਨਹੀਂ ਫੜੇ ਗਏ? ਕਿਉਂ ਨਹੀਂ ਕਾਰਵਾਈ ਕੀਤੀ ਉਹਨਾਂ ਤੇ? ਕੀ ਉਹ ਰਿਸ਼ਤੇਦਾਰ ਆ ਜਾਂ ਕੋਈ ਜਾਤ ਪਾਤ ਦਾ ਕੋਈ ਚੱਕਰ ਆ? ਮੈਂ ਇਹ ਗੱਲ
ਜੇ ਬਾਬਾ ਜੀ ਸਮਝ ਲਓ, ਉਹਨਾਂ ਦਾ ਧੱਕਾ ਚੱਲਦਾ, ਉਹ ਧੱਕੇ ਨਾਲ ਦਬਾਅ ਬਣਾਈ।
ਅਗਲੇ ਕਹਿੰਦੇ ਸਾਡਾ ਚੱਲਦਾ ਹੈ, ਧੱਕਾ ਅਸੀਂ ਤਾਂ ਕਰਦੇ।
ਇਹ ਸਮਾਜ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਬਿਲਕੁਲ, ਇਹ ਸਮਾਜ ਦਬਣ ਵਾਲਾ ਨਹੀਂ ਹੈਗਾ, ਇਹ ਸਮਾਜ ਦਬਣ ਵਾਲਾ ਨਹੀਂ ਹੈਗਾ। ਇਹ ਸਪਰਿੰਗ ਵਾਂਗੂ ਜਿੰਨਾ ਦਬਾਉਂਗੇ ਉਨਾ ਤਾਂਹ ਨੂੰ ਆਊਗਾ। ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਯੋਧੇ ਆ ਇਸ ਸਮਾਜ ਵਿੱਚ। ਤੇ ਦੂਜੀ ਗੱਲ ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਹੈਗਾ ਵੀ ਅਸੀਂ ਅਸੀਂ ਨਾ ਕਦੇ ਵੀ ਇਹ ਨਹੀਂ ਚਾਹਾਂਗੇ, ਧੀ ਚਾਹੇ ਜੱਟ ਦੀ ਹੋਵੇ, ਧੀ ਚਾਹੇ ਮਜਬੀ ਸਿੱਖ ਦੀ ਹੋਵੇ, ਧੀ ਚਾਹੇ ਰਵਿਦਾਸੀਆ ਪਰਿਵਾਰ ਦੀ ਹੋਵੇ, ਧੀ ਕਿਸੇ ਵੀ ਪਰਿਵਾਰ ਦੀ ਹੋਵੇ, ਜਿਹੜਾ ਧੀ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤਦਾ ਏ ਉਸ ਨੂੰ ਠੋਕ ਕੇ ਜਵਾਬ ਤੇ ਕਾਰਵਾਈ ਕੀਤੀ ਜਾਊਗੀ।
ਸਮਾਜ ਨੂੰ ਇਕੱਠੇ ਹੋਣ ਦੀ ਲੋੜ ਹੈ ਜੇ
ਬਿਲਕੁਲ ਲੋੜ ਆ, ਸਾਡੇ ਪੰਜਾਬ ਦਾ ਮੁੱਦਾ ਹੀ ਨਹੀਂ ਇਹ।
ਕਿ ਪਿੰਡ 'ਚ ਦਸ ਦਸ ਵੀ ਆਉਣ ਤੇ ਆਪਣੀ ਲੱਖਾਂ ਨਾਲ ਗਿਣਤੀ ਹੋ ਜਾਂਦੀ ਹੈ।
ਅੱਜ ਅਸੀਂ ਬੇਨਤੀ ਜਿਹੜੀ ਕੀਤੀ ਸੀ ਨਾ ਪੂਰੇ ਸਮਾਜ ਨੂੰ, ਸਮਾਜ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਐਸੀ ਸਮਾਜ, ਸਮਾਜ ਨੂੰ ਕੀਤੀ ਸੀ ਬੇਨਤੀ ਅਸੀਂ ਅਸੀਂ ਬੁੱਧੀਜੀਵੀਆਂ ਨੂੰ। ਪਰ ਮੈਂ ਬੜੇ ਦੁੱਖ ਨਾਲ ਕਹਿਣਾ ਚ ਪੈ ਰਿਹਾ ਮੈਨੂੰ ਇਹ ਗੱਲ ਕਿ ਕਿਸੇ ਇੱਕ ਵੀ ਜੱਟ ਭਰਾ ਨੇ ਇਹ ਨਹੀਂ ਕਿਹਾ ਕਿ ਅਸੀਂ ਇੱਥੇ ਪਹੁੰਚਦੇ ਹਾਂ, ਕਿਸੇ ਯੂਨੀਅਨ ਨੇ।
ਸਾਨੂੰ ਤਾਂ ਕਹਿੰਦੇ ਨੇ ਤੁਸੀਂ ਜਾਤੀਵਾਦ ਫੈਲਾਉਂਦੇ ਹੋ, ਪਰ ਜਦੋਂ ਬਾਬਾ ਜੀਵਨ ਸਿੰਘ ਜੀ ਦਾ ਆਪਾਂ ਜਨਮ ਦਿਨ ਮਨਾਉਣੇ ਆ ਆਨੰਦਪੁਰ ਸਾਹਿਬ, ਤੇ ਉਹਨਾਂ ਚੋਂ ਕੋਈ ਨਹੀਂ ਜਾਂਦਾ, ਤੇ ਫਿਰ ਅਸੀਂ ਕਿਵੇਂ ਜਾਤੀਵਾਦ ਫੈਲਾਉਂਦੇ?
ਜਿਹੜੇ ਪਿੰਡਾਂ ਵਿੱਚ ਗੁਰਦੁਆਰੇ ਨਾ ਬਾਬਾ ਜੀਵਨ ਸਿੰਘ ਦੇ ਨਾਂ ਤੇ ਬਣੇ ਆ, ਜਿਹੜੇ ਬਾਬਾ ਜੀਵਨ ਸਿੰਘ ਦੇ ਨਾਂ ਤੇ ਗੁਰੂ ਘਰ ਬਣੇ ਆ, ਉੱਥੇ ਕੋਈ ਪਿੰਡ ਦਾ ਬੰਦਾ ਮੱਥਾ ਟੇਕਣ ਨਹੀਂ ਜਾਂਦਾ। ਇਹ ਜਾਤੀਵਾਦੀ ਦਾ ਕੀ ਆ ਇਹ?
ਬਾਬਾ ਜੀ, ਕਿਸਾਨ ਭਾਜੀ ਤੁਸੀਂ ਕੋਈ ਸਾਥ ਸਹਿਯੋਗ ਮਿਲਿਆ
ਬਿਲ ਬਿਲਕੁਲ ਕਿਸੇ ਦਾ ਕੋਈ ਸਹਿਯੋਗ ਨਹੀਂ ਮਿਲਿਆ। ਮੈਂ ਦੁਬਾਰਾ ਗੱਲ ਫੇਰ ਕਹਿਣੀ ਚਾਹੁੰਦਾ ਕਿ ਅਸੀਂ ਸਰਬੱਤ ਦਾ ਭਲਾ ਸਾਂਝਾ ਮੰਚ ਜਥੇਬੰਦੀ ਵੱਲੋਂ ਇਹ ਬੇਨਤੀ ਅਪੀਲ ਕਰਨੀ ਚਾਹੁੰਦੇ ਸਾਰਿਆਂ ਨੂੰ ਕਿ ਧੀਆਂ ਸਭ ਦੀਆਂ ਸਾਂਝੀਆਂ, ਧੀਆਂ ਭੈਣਾਂ ਨੂੰ ਜਿਹੜਾ ਭੱਦੀ ਸ਼ਬਦਾਵਲੀ ਵਰਤਦਾ ਤੇ ਸਰਕਾਰ ਕੋਈ ਐਸਾ ਕਾਨੂੰਨ ਬਣਾਵੇ ਕਿ ਜਿਹੜਾ ਵੀ
ਉਹ ਨਾ ਬਾਬਾ, ਉਹ ਨਾ ਹੈਲੋ,
ਆ ਸਾਡੇ ਇਹ ਇਹ ਜਿਹੜੇ ਬੰਦੇ ਆ, ਜਿਹੜਾ ਵੀ ਕੋਈ ਬੰਦਾ ਕੋਈ ਐਸੀ ਹਰਕਤ ਕਰਦਾ ਏ, ਸਰਕਾਰ ਉਹਨੂੰ ਨੱਥ ਪਾਵੇ। ਐਸਾ ਕੋਈ ਕਾਨੂੰਨ ਬਣਾਵੇ ਸਰਕਾਰ, ਐਸਾ ਕੋਈ ਕਾਨੂੰਨ ਬਣਾਵੇ ਜਿਹਦੇ ਵਿੱਚ ਕੋਈ ਵੀ ਬੰਦਾ ਰਜਾਈ 'ਚ ਲੱਤਾਂ ਦੇ ਕੇ ਕੋਈ ਗੰਦੀ ਸ਼ਬਦਾਵਲੀ ਕਿਸੇ ਧੀ ਨੂੰ ਵਰਤਦਾ ਹੈ ਨਾ, ਚਾਹੇ ਕਿਸੇ ਵੀ ਕਮਿਊਨਿਟੀ ਦਾ ਹੋਵੇ। ਅਸੀਂ ਇਹ ਨਹੀਂ ਕਵਾਂਗੇ ਕਿ ਸਾਡੀ ਕਮਿਊਨਿਟੀ ਦੇ ਗਾਲਾਂ ਕੱਢਣ ਤੋਂ ਦੂਜਾ ਕੱਢੇ ਨਾ, ਨਹੀਂ, ਕਿਸੇ ਦਾ ਵੀ ਹੋਵੇ ਉਸਨੂੰ ਠੋਕ ਕੇ ਅੰਦਰ ਤੁੰਨਿਆ ਜਾਣਾ ਚਾਹੀਦਾ ਉਹ।
ਜੇ ਉਹ ਆਪ ਜੇ ਆਪ ਬਾਹਰ ਆ ਨਾ ਤੇ ਉਹਦਾ ਮਾਂ ਪਿਓ, ਭੈਣ ਭਰਾ, ਰਿਸ਼ਤੇਦਾਰ ਤੇ ਸਾਰੇ ਇੱਥੇ ਹੀ ਆ ਨਾ।
ਭਾਜੀ ਤੁਸੀਂ ਬੋਲੇ ਚੌਧਰੀ ਦੇ ਹੱਕ ਦੇ ਵਿੱਚ ਪਹਿਲਾਂ ਸਭ ਤੋਂ। ਇੱਕ ਇੱਕ ਮਿੰਟ ਵੀਰੇ,
ਉਹਦੇ ਪਹਿਲੋਂ ਮਾਂ ਪਿਓ ਨੂੰ ਘੇਰਨਾ, ਠੀਕ ਆ, ਉਹਤੇ ਪਰਚਾ ਦਰਜ
ਤੇ ਜੇ ਕੋਈ ਜੇ ਕੋਈ ਬੰਦਾ
ਇੱਕ ਮਿੰਟ ਇੱਕ ਮਿੰਟ
ਕੌਮ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਬਾਬਾ ਜੀ?
ਕੌਮ ਨੂੰ ਸੁਨੇਹਾ ਵੀਰੇ ਦੇਣਾ ਚਾਹੁੰਦੇ ਵੀ ਕੋਈ ਵੀ ਬੰਦਾ, ਮੇਰਾ ਭਰਾ, ਜਿੰਨੇ ਵੀ ਸਾਡੀ ਕੌਮ ਦੇ ਅੱਜ ਪੰਜਾਬ ਦੇ ਕਿਹੜੇ ਮਸਲੇ ਆ, ਗਾਲੀ ਗਲੋਚ ਵਾਲੇ ਮਸਲੇ ਨਹੀਂ ਹੈਗੇ, ਪੰਜਾਬ ਦੇ ਬੜੇ ਮਸਲੇ ਵੱਡੇ ਵੱਡੇ ਪਏ ਆ। ਅਸੀਂ ਕੌਮ ਨੂੰ ਇਹ ਕਹਿਣਾ ਚਾਹੁੰਦੇ, ਸਾਨੂੰ ਹੁਣ ਏਕਤਾ ਦੀ ਲੋੜ ਆ। ਸਾਡੀ ਜਵਾਨੀ, ਕਿਸਾਨੀ, ਸਾਡੀ ਮਜ਼ਦੂਰਾਂ ਦੀ ਹਾਲਾਤ, ਹਰ ਇੱਕ ਚੀਜ਼ ਸਾਡੀ ਬੱਤਰ ਹੋ ਰਹੀ ਜਾ ਹੁੰਦੀ ਜਾ ਰਹੀ ਆ ਤੇ ਅਸੀਂ ਕਿਹੜੇ ਪਾਸੇ ਤੁਰ ਪਏ ਆ? ਲੋਕ ਸਾਡੇ ਸਰਦਾਰਾਂ ਦੇ ਨਾਂ ਤੇ ਸੋਹਾਂ ਦਿੰਦੇ ਆ, ਕਸਮਾਂ ਚੱਕਦੇ ਸੀਗੇ, ਤੇ ਅੱਜ ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਪੰਜਾਬ ਤਾਂ ਜਾਤੀਵਾਦ ਵਿੱਚ ਧੱਸ ਗਿਆ ਏ, ਤੇ ਸਾਨੂੰ ਸਾਡੇ ਵਾਸਤੇ ਡੁੱਬ ਕੇ ਮਰ ਜਾਣ ਵਾਲੀ ਗੱਲ ਨਹੀਂ ਹੈਗੀ ਇਹ। ਅਸੀਂ ਕੌਮ ਨੂੰ ਇਹ ਕਹਿਣਾ ਚਾਹੁੰਦੇ ਕਿ ਭਾਈ ਇਕੱਤਰ ਹੋਵੋ, ਇਕੱਠੇ ਹੋਵੋ, ਇਹ ਚੀਜ਼ ਨੂੰ, ਜਾਤੀਵਾਦ ਨੂੰ ਖਤਮ ਕਰਨਾ, ਆਪਾਂ ਜੜੋਂ ਪੱਟਣਾ ਜਾਤੀਵਾਦ। ਇਹੀ ਬੇਨਤੀ ਕਰਨੀ ਚਾਹੁੰਦਾ ਕੌਮ ਨੂੰ ਹੱਥ ਜੋੜ ਕੇ।
ਇੱਕ ਇੱਕ ਸਵਾਲ ਵੀਰੇ ਨੂੰ, ਚੌਧਰੀ ਸਾਹਿਬ ਦੇ ਹੱਕ 'ਚ ਪਹਿਲਾਂ ਤੁਸੀਂ ਬੋਲੇ ਸਭ ਤੋਂ ਪਹਿਲਾਂ ਜਦੋਂ ਪ੍ਰਧਾਨ ਮੰਤਰੀ ਬਾਜੇ ਉਹਨਾਂ ਨੂੰ ਟਾਰਗੇਟ ਕਰ ਰਹੇ, ਪਰ ਅੱਜ ਚੌਧਰੀ ਆਪਣੇ ਸਮਾਜ ਦੇ ਹੱਕ 'ਚ ਨਹੀਂ ਬੋਲਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਗੱਲ ਇਹ ਆ ਜੀ, ਮੇਰਾ ਮੇਰੀ ਬੇਨਤੀ ਦੋ ਮਿੰਟ ਸਾਰੇ ਸੁਣ ਲਿਓ। ਗੱਲ ਇਹ ਆ, ਸਿਆਣਿਆਂ ਨੇ ਇੱਕ ਕਹਾਵਤ ਕਹੀ ਆ, ਪਹਿਲਾਂ ਤੋਲੋ ਤੇ ਫਿਰ ਬੋਲੋ। ਮੇਰਾ ਭਰਾ ਬਾਰ-ਬਾਰ ਕੁਐਸਚਨ ਕਰ ਰਹੇ ਸੀ ਵੀ ਇੱਕ ਪਾਰਟਿਕੂਲਰ ਬੰਦਾ ਕਮਰੇ 'ਚ ਬੈਠ ਕੇ ਗਲਤ ਬੋਲੇ। ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਜਿਵੇਂ ਬਾਬਾ ਜੀ ਨੇ ਕਿਹਾ, ਜੇ ਕੋਈ ਕਮਿਊਨਿਟੀ ਦੇ, ਹਰ ਇੱਕ ਕਮਿਊਨਿਟੀ 'ਚ ਮਾੜੇ ਚੰਗੇ ਬੰਦੇ ਹੁੰਦੇ ਨੇ, ਹਰ ਕਮਿਊਨਿਟੀ 'ਚ ਹੁੰਦੇ ਨੇ, ਮਜਬੀ ਸਿੱਖਾਂ 'ਚ ਵੀ ਹੈਗੇ ਆ, ਜੱਟਾਂ 'ਚ ਵੀ ਹੈਗੇ ਆ, ਬਾਹਮਣ, ਧੋਬੀ, ਨਿੰਬਾ, ਸ਼ਾਹੀ ਸਾਰਿਆਂ 'ਚ ਹੁੰਦੇ ਨੇ। ਜੇ ਕੋਈ ਬੰਦਾ, ਇੱਕ ਬੰਦਾ ਤੁਹਾਨੂੰ ਕੋਈ ਟਾਰਗੇਟ ਕਰਦਾ, ਉਸ ਬੰਦੇ ਦੇ ਖਿਲਾਫ ਬੋਲਿਆ ਜਾ ਸਕਦਾ, ਸਾਰੀ ਕਮਿਊਨਿਟੀ ਨੂੰ ਗਲਤ ਨਹੀਂ ਕਿਹਾ ਜਾ ਸਕਦਾ। ਇਹ ਬਿਲਕੁਲ ਗਲਤ ਗੱਲ ਹੈ, ਠੀਕ ਹੈ ਜੀ। ਲੇਕਿਨ ਜਿੱਥੇ ਗੱਲ ਵਿਤਕਰੇ ਦੀ ਆ ਗਈ ਭਾਜੀ, ਇਹ ਜਾਤੀ ਵਿਤਕਰਾ ਸ਼ੁਰੂ ਤੋਂ ਚੱਲਦਾ ਆਇਆ ਸੀ, ਚੱਲਦਾ ਹੈ ਤੇ ਹੁਣ ਤੱਕ ਚੱਲਦਾ। ਲੇਕਿਨ ਮੈਨੂੰ ਬੜੀ ਖੁਸ਼ੀ ਆ ਕਿ ਹੁਣ ਸਾਡਾ ਸਮਾਜ ਜਿਹੜਾ ਅਵੇਅਰ ਹੋ ਰਿਹਾ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਹੋਕਾ ਦਿੰਦੇ ਚੱਲ ਗਏ, ਬਾਬੂ ਕਾਂਸ਼ੀ ਰਾਮ ਜੀ ਹੋਕਾ ਦਿੰਦੇ ਚੱਲ ਗਏ, ਲੇਕਿਨ ਹੁਣ ਵੀ ਸਾਡੇ ਕੌਮ ਦੇ ਕੁਝ ਜਿਹੜੇ ਬੁੱਧੀਜੀਵੀ ਆ ਉਸ ਸੋਚ ਨੂੰ ਲੈ ਕੇ ਅੱਗੇ ਚੱਲ ਰਹੇ ਨੇ। ਲੇਕਿਨ ਅੱਜ ਵੀ ਭਾਜੀ ਪਿੰਡਾਂ ਦੇ ਵਿੱਚ ਚੱਲ ਜਾਓ, ਤਿੰਨ ਤਿੰਨ ਚਾਰ ਚਾਰ ਗੁਰਦੁਆਰੇ ਨੇ, ਦੋ ਬਾਟਿਆਂ 'ਚ ਅੰਮ੍ਰਿਤ ਛਕਾਇਆ ਜਾਂਦਾ। ਇੱਕ ਸੰਸਥਾ ਹੈਗੀ ਆ ਬਾਬਾ ਅਵਤਾਰ ਸਿੰਘ ਹੋਣੀ ਹੈਗੇ ਨੇ, ਉਹ ਦੋ ਦੋ ਬਾਟਿਆਂ 'ਚ ਅੰਮ੍ਰਿਤ ਛਕਾਉਂਦੇ ਨੇ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਈਡੀਓਲੋਜੀ ਚੇਂਜ ਕਰਕੇ ਰੱਖ ਦਿੱਤੀ ਆ। ਉੱਥੇ ਪਹਿਲਾਂ ਜਿਹੜਾ ਬੰਦਾ ਜਾਂਦਾ ਉਹਨੂੰ ਪੁੱਛਿਆ ਜਾਂਦਾ ਤੇਰੀ ਜਾਤ ਕੀ ਆ, ਜਿਹਦਾ ਉਹ ਜੱਟ ਆ ਜਾਂ ਜਨਰਲ ਕੈਟਾਗਰੀ ਦਾ ਉਹਦੇ ਵਾਸਤੇ ਬਾਟਾ ਹੋਰ ਆ, ਤੇ ਜਿਹੜਾ ਦੂਸਰਾ ਉਹਦੇ ਵਾਸਤੇ ਬਾਟਾ ਹੋਰ ਆ। ਇਹਦੀ ਅਸੀਂ ਆਵਾਜ਼, ਇਸ ਇਸ ਚੀਜ਼ ਦੀ ਆਵਾਜ਼ ਅਸੀਂ ਘੱਟ ਗਿਣਤੀ ਕਮਿਸ਼ਨ ਇਕਬਾਲ ਸਿੰਘ ਲਾਲਪੁਰਾ ਤੱਕ ਚੱਕੀ। ਇੱਥੋਂ ਸਾਰੇ ਰੰਗਰੇਟਾ ਦਲ ਸਾਡੇ ਲੁਧਿਆਣੇ ਤੋਂ ਵੀ ਸਾਰੇ ਇਕੱਠੇ ਹੋ ਕੇ ਗਏ। ਲੇਕਿਨ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਚਿੱਠੀ ਲਿਖੀ ਉਹਨਾਂ ਨੇ ਵੀ ਇਹ ਇਹ ਕਿਉਂ ਸਿਸਟਮ ਚੱਲ ਰਿਹਾ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਉੱਪਰ ਥੋੜੀ ਹੋ ਗਏ। ਲੇਕਿਨ ਉਹੀ ਫਿਰ ਗੱਲ ਹੋ ਜਾਂਦੀ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ ਰਿੱਛ। ਉਹਨਾਂ ਦੀਆਂ ਸੰਸਥਾਵਾਂ ਹੈਗੀਆਂ ਵੱਡੀਆਂ।
ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਸੁਖਵਿੰਦਰ ਪੀਪੀ ਦੇ ਕਹਿਣ ਦੇ ਉੱਤੇ ਪਰਚਾ ਡਾਕਟਰ ਸਾਹਿਬ ਦੇ ਪ- ਦਰਜ ਹੋ ਗਿਆ, ਤਾਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਜੀ ਗੱਲ ਗੱਲ ਇਹ ਆ ਭਾਜੀ, ਸੁਖ ਜਿਵੇਂ ਬਾਬਾ ਜੀ ਨੇ ਕਿਹਾ ਵੀ ਸੁਖਵਿੰਦਰ ਪੀਪੀ ਦੇ ਕਹਿਣ ਤੇ ਪੰਜ ਮਿੰਟ ਦੇ ਵਿੱਚ ਪਰਚਾ ਦਰਜ ਹੋ ਜਾਂਦਾ, ਲੇਕਿਨ ਜਦੋਂ ਉਸ ਟਾਈਮ ਤਾਂ ਡਾਕਟਰ ਗੁਰਵਿੰਦਰ ਸਿੰਘ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿਸ ਟਾਈਮ ਦਵਿੰਦਰ ਸਿੰਘ ਨੇ ਇੱਕ ਐਪਲੀਕੇਸ਼ਨ ਦਿੱਤੀ ਡੇਢ ਮਹੀਨਾ ਪਹਿਲਾਂ ਕਿ ਮੇਰੀ ਬੇਟੀ ਨੂੰ ਆਹ ਆਈਡੀ ਤੋਂ ਉੱਪਰੋਂ ਗਾਲਾਂ ਕੱਢੀਆਂ ਜਾ ਸਕਦੀਆਂ, ਲੇਕਿਨ ਡਾਕਟਰ ਰੰਗਰੇਟੇ ਦੇ ਪੰਜ ਮਿੰਟ 'ਚ ਪਰਚਾ ਦਰਜ ਹੋ ਗਿਆ। ਮੇਰਾ ਭਰਾ ਪੱਤਰਕਾਰ ਸਵਾਲ ਕਰ ਰਿਹਾ ਸੀ, ਉਹਨਾਂ ਨੂੰ ਸਵਾਲ ਆ, ਜਵਾਬ ਆ ਮੇਰਾ, ਜੇ ਡਾਕਟਰ ਗੁਰਿੰਦਰ ਰੰਗਰੇਟੇ ਤੇ ਉਹਨੇ ਐਪਲੀਕੇਸ਼ਨ ਦਿੱਤੀ ਸੀ, ਇਹ ਇੱਕ ਇਨਵੈਸਟੀਗੇਸ਼ਨ ਦਾ ਮੁੱਦਾ ਸੀਗਾ। ਉਹ ਹੋ ਸਕਦਾ ਡਾਕਟਰ ਰੰਗਰੇਟੇ ਦੀ ਆਈਡੀ ਨੂੰ ਹੈਕ ਕਰਕੇ ਕਿਸੇ ਨੇ ਕਮੈਂਟ ਕੀਤਾ ਹੋਵੇ, ਲੇਕਿਨ ਉਹ ਇਨਵੈਸਟੀਗੇਸ਼ਨ ਨਹੀਂ ਕੀਤੀ ਗਈ, ਫੌਰਨ ਪਰਚਾ ਦਰਜ ਕਰਕੇ ਉਹਨੂੰ ਅੰਦਰ ਸਿੱਟ ਦਿੱਤਾ ਗਿਆ। ਤੇ ਡੇਢ ਮਹੀਨੇ ਤੋਂ ਦਵਿੰਦਰ ਬੇ- ਦਵਿੰਦਰ ਸਿੰਘ ਦੀ ਬੇਟੀ ਨੂੰ ਗਾਲਾਂ ਕੱਢੀਆਂ ਗਈਆਂ, ਲੇਕਿਨ ਉਹਦਾ ਪਰਚਾ ਹੁਣ ਤੱਕ ਨਹੀਂ ਗਿਆ ਦਰਜ ਹੋਇਆ। ਫਿਰ ਵਿਤਕਰੇ ਦੀ ਗੱਲ ਕਿਵੇਂ ਨਾ ਕਰੀਏ ਭਾਜੀ?
ਇਹ ਪੱਤਰਕਾਰ ਕਿਉਂ ਨਹੀਂ ਪੁੱਛਦੇ ਜਾ ਕੇ ਸੁਰ ਸਿੰਘ ਸਵਾਲ ਬਾਬਿਆਂ ਨੂੰ ਵੀ ਤੁਸੀਂ ਦੋ ਦੋ ਬਾਟੇ ਚਲਾਏ ਹੋਏ ਨੇ?
ਦੂਜੇ ਦੂਜੇ ਵਿੱਚ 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 ਦੂਜਾ ਇੱਕ ਮਿੰਟ ਯਾਰ, ਇੱਕ ਸਵਾਲ ਨੂੰ ਵਾਰ-ਵਾਰ ਨਹੀਂ ਕਰੀ ਜਾਂਦਾ।
ਹਾਂਜੀ। ਹਾਂਜੀ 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 ਭਾਜੀ।
ਸਹੀ ਮੰਨਦੇ ਆ ਗੱਲ ਨੂੰ? ਵਿੱਚ ਦੂਜੀ ਗੱਲ ਆ, ਅਹ ਵਿਸ਼ਾ ਸੀ ਕਿ ਸਾਂਝਾ ਵਾ, ਸਰਬ ਸੰਝੀ ਵਾਚਦਾ ਕੋਈ ਨਾ ਦਿਸੇ ਬਾਹਰਾ ਜੀ, ਪਾਵਨ ਬਾਣੀ ਦੇ ਬਚਨ।
ਬਿਲਕੁਲ ਠੀਕ ਹੈ ਜੀ।
ਵੀ ਸਾਰੇ ਇੱਕੋ ਜਿਹੇ ਆ, ਲੇਕਿਨ ਸ਼ੁਰੂ ਤੋਂ ਲੈ ਕੇ ਬਾਣੀ ਲਿਖਣ ਦੀ ਲੋੜ ਕਿਉਂ ਪਈ? ਗੁਰੂ ਸਾਹਿਬਾਨਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ, ਸਾਰਾ ਕੁਝ ਹੋਇਆ ਤੁਹਾਡੇ ਸਾਹਮਣੇ ਆ, ਲੇਕਿਨ ਇੱਕ ਜਾਤੀ ਨੂੰ, ਐਸੀ ਸਮਾਜ ਨੂੰ ਹਰ ਸ਼ੁਰੂ ਤੋਂ ਲੈ ਕੇ ਧੱਕਾ ਹੁੰਦਾ ਆਇਆ ਹੈ। ਕਿਉਂ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੰਜਾਬ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ, ਇੰਡੀਆ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਇਹਨਾਂ ਨੂੰ ਇੱਕ ਇੱਕ ਪਲੇਟਫਾਰਮ ਥੱਲੇ ਅੱਜ ਲੋੜ ਆ ਇਕੱਠੇ ਹੋਣ ਦੀ, ਉਹਦੇ ਬਾਰੇ ਕੀ ਖਿਆਲ ਆ? ਇਹ ਭਰੋਸੀ ਹੋ ਸਕਦੇ ਆ?
ਬਿਲਕੁਲ ਬਿਲਕੁਲ ਬਿਲ ਬਿਲਕੁਲ ਬਿਲਕੁਲ ਭਾਜੀ, ਇਹ ਤਾਂ ਹੋਣਾ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਨੂੰ ਸਾਨੂੰ ਅਡਾਪਟ ਕਰਨਾ ਪੈਣਾ, ਇਹ ਗੱਲ ਕਲੀਅਰ ਆ, ਔਰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸੋਚ ਨੂੰ ਅਡਾਪਟ ਕਰਨਾ ਪੈਣਾ।
ਇਹਦੇ ਬਾਰੇ ਕਿਹੋ ਜਿਹੇ ਉਪਰਾਲੇ ਕੀਤੇ ਜਾਣਗੇ?
ਜਿਵੇਂ ਉਹਨਾਂ ਨੇ ਕਿਹਾ ਸੀ ਰੰਗਰੇਟੇ ਗੁਰ ਕੇ ਬੇਟੇ, ਪਿੰਡ ਲੈਵਲ ਤੇ, ਮੁਹੱਲਾ ਲੈਵਲ ਤੇ ਜਦ ਤੱਕ ਅਸੀਂ ਆਪਣੇ ਲੋਕਾਂ ਦੀ ਇੱਕ ਦੂਜੇ ਦੀ ਬਾਂਹ ਨਹੀਂ ਫੜਦੇ, ਅਸੀਂ ਲੋਕ ਇੱਕ ਮੰਚ ਤੇ ਇਕੱਠੇ ਨਹੀਂ ਹੁੰਦੇ। ਹਰ ਇੱਕ ਬੰਦਾ ਕਹਿੰਦਾ ਵੀ ਮੇਰੇ ਤੋਂ ਵੱਧ ਗਿਆਨੀ, ਮੇਰੇ ਤੋਂ ਵੱਧ ਸਿਆਣਾ, ਮੇਰੇ ਤੋਂ ਵੱਧ, ਜਿਹਨੇ ਮਾਈਕ ਫੜ ਲਿਆ ਉਹ ਕਹਿੰਦਾ ਮੇਰੇ ਤੋਂ ਵੱਧ ਸਿਆਣਾ ਕੋਈ ਨਹੀਂ ਹੈਗਾ। ਜਦ ਤੱਕ ਇਹ ਆਈਡੀਓਲੋਜੀ ਜਿਹਨੂੰ ਜਦ ਤੱਕ ਅਸੀਂ ਆਪਣੇ ਬੰਦੇ ਨੂੰ ਅੱਗੇ ਪ੍ਰਮੋਟ ਨਹੀਂ ਕਰਦੇ, ਜਦ ਤੱਕ ਇਹ ਬਿਲਕੁਲ ਪਿੰਡ ਲੈਵਲ ਤੋਂ ਲੈ ਕੇ ਨੈਸ਼ਨਲ ਲੈਵਲ ਤੱਕ ਇਹ ਬਿਲਕੁਲ ਹੋਣਾ ਚਾਹੀਦਾ। ਔਰ ਸਾਡੀਆਂ ਸੰਸਥਾਵਾਂ ਪੰਜਾਬ ਦੇ ਵਿੱਚ, ਆਲ ਓਵਰ ਇੰਡੀਆ ਦੇ ਵਿੱਚ ਕੰਮ ਕਰਦੀਆਂ ਪਈਆਂ ਨੇ।
ਹੋਣਾ ਚਾਹੀਦਾ ਕੀ ਹੋ ਸਕਦਾ ਇਦਾਂ?
ਬਿਲਕੁਲ ਹੋ ਸਕਦਾ ਜੀ, ਹੋਣ ਨੂੰ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।